ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮ ਨੇ ਅਕਾਲੀ ਦਰ ਹਲਕਾ ਫੁਗਾੜਾ ਵੱਲੋਂ ਅੱਜ ਸਾਡੇ ਜਿਹੜੇ ਫੁਗਾੜੇ ਦੇ ਨਵੇਂ ਮੇਰ ਬਣੇ ਆਂ ਸ਼੍ਰੀ ਰਾਮਪਾਲ ਉਪਲ ਜੀ ਅੱਜ ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਫੁਗਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ ਕਿਉਂਕਿ ਬਹੁਤ ਦੇਰ ਤੋਂ ਫੁਗਾੜੇ ਦੀ ਮੰਗ ਵਾ ਕਿਉਂਕਿ ਤਕਰੀਬਨ 50 ਕਿਲੋਮੀਟਰ ਤੇ ਜਾ ਕੇ ਫੁਗਾੜੇ ਲੋਕਾਂ ਨੂੰ ਆਪਣਾ ਕੰਮ ਕਰਾਉਣਾ ਪੈਂਦਾ ਪੂਰਾ ਜਲੰਧਰ ਸ਼ਹਿਰ ਲੰਘ ਕੇ ਜਾਣਾ ਪੈਂਦਾ ਚਾਹੇ ਉਹ ਇੰਡਸਟਰੀਅਲ ਹੋਵੇ ਚਾਹੇ ਵਪਾਰੀ ਹੋਵੇ ਚਾਹੇ ਉਹ ਵਿਦਿਆਰਥੀ ਆ ਚਾਹੇ ਉਹ ਕੋਈ ਮੁਲਾਜ਼ਮ ਆ ਹਰ ਬੰਦੇ ਨੂੰ ਕਿਤੇ ਨਾ ਕਿਤੇ ਕੰਮ ਦੀ ਲੋਡ ਪੈਂਦੀ ਆ ਤੇ ਮੈਂ ਇਹ ਸਮਝਦਾ ਕਿ ਸਾਡੇ ਜਿਹੜੇ ਮਿਹਰਬਾਨੇ ਆ ਸ਼੍ਰੀ ਰਾਮਪਾਲ ਉੱਪਲ ਜੀ ਸੀਨੀਅਰ ਡਿਪਟੀ ਮੇ ਸਾਡੇ ਤੇਜਪਾਲ ਬਸਰਾ ਜੀ ਕਿਉਂਕਿ ਇੱਕ ਬਹੁਤ ਹੀ ਵਧੀਆ ਇਹ ਇਨਸਾਨ ਆ ਤੇ ਮੈਨੂੰ ਪੂਰਾ ਯਕੀਨ ਆ ਅੱਗੇ ਅੱਜ ਪਹਿਲੀ ਮੀਟਿੰਗ ਹੋ ਰਹੀ ਆ ਤੇ ਪਹਿਲੀ ਮੀਟਿੰਗ ਚ ਅੱਜ ਇਹ ਮਤਾ ਪਾਉਗੇ ਕਿ ਫੋਵਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ ਕਿਉਂਕਿ ਇਹਨਾਂ ਦੀ ਮੰਗ ਵੀ ਰਹੀ ਆ ਪਿਛਲੇ ਸਮੇਂ ਚ ਕਿ ਫੋਵਾੜੇ ਨੂੰ ਜ਼ਿਲ੍ਹਾ ਬਣਾਉਣਾ ਚਾਹੀਦਾ ਤੇ ਮੈਂ ਸਮਝਦਾ ਜਿੱਥੇ ਜ਼ਿਲ੍ਹਾ ਬਣੂਗਾ ਉੱਤੇ ਫਗਵਾੜਾਂ ਨੂੰ ਵਾਸਤੇ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਬਹੁਤ ਪੈਸਾ ਬਚੂਗਾ ਤੇ ਸਾਡੀ ਅੱਜ ਅਸੀਂ ਇੱਕ ਮੰਗ ਪੱਤਰ ਕਮਿਸ਼ਨ ਮੈਡਮ ਨੂੰ ਦਿੱਤਾ ਤੇ ਸਾਡੇ ਮੇਅਰ ਸਾਹਿਬ ਨੂੰ ਸਿੱਧੇ ਡਿਪਟੀ ਮੇਅਰ ਸਾਹਿਬ ਨੂੰ ਇਹ ਇਹਨਾਂ ਦਿੱਤਾ ਵਾ ਤੇ ਮੈਨੂੰ ਪੂਰਾ ਯਕੀਨ ਆ ਕਿ ਮੇਹਰਬਾਨ ਆਪਣੇ ਕੋਰਪ ਦੂਜਾ ਆਪਣਾ ਜ਼ਿਲ੍ਹਾ ਪ੍ਰਾਂਚ ਚ ਇਹ ਪੂਰਾ ਸਹਿਯੋਗ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬਹੁਤ ਖੁਸ਼ੀ ਦੀ ਗੱਲ ਆ ਵੀ ਸਾਡੇ ਸ਼ਰਮਨੀ ਕਾਲੀ ਦਲ ਦੇ ਸਾਰੇ ਮੇਰੇ ਵੱਡੇ ਛੋਟੇ ਵੀਰ ਮੇਰੀਆਂ ਭੈਣਾਂ ਪ੍ਰਧਾਨ ਜੀ ਸਾਰੇ ਆਏ ਆ ਇਹਨਾਂ ਨੇ ਮੰਗ ਜਿਹੜੀ ਆ ਪਿਛਲੇ ਕਾਫੀ ਸਮੇਂ ਤੋਂ ਉੱਧਾ ਚੱਲੀ ਆ ਰਹੀ ਆ ਅੱਗੇ ਵੀ ਕਰਦੇ ਰਹੇ ਆ ਫਗਵਾੜੇ ਨੂੰ ਜ਼ਿਲ੍ਹਾ ਬਣਾਉਂਦੇ ਇਹ ਮੰਗ ਵੀ ਆ ਤੇ ਲੋਕਾਂ ਦੀ ਜ਼ਰੂਰਤ ਵੀ ਆ ਇਹ ਮੈਂ ਇਹਨਾਂ ਨੂੰ ਪੂਰਾ ਯਕੀਨ ਦਿਵਾਨਾ ਭਰੋਸਾ ਦਿਵਾਨਾ ਵੀ ਪੂਰਾ ਸਰਕਾਰ ਦੇ ਵਿੱਚ ਆਪਾਂ ਰਹਿ ਕੇ ਜੋ ਵੀ ਸਰਕਾਰ ਦੀਆਂ ਗਾਈਡਲਾਈਨਾਂ ਹਦਾਇਤਾਂ ਹਦਾਇਤਾਂ માં ਅਸੀਂ ਪਹਿਲ ਦੇ ਆਧਾਰ ਤੇ ਇਹ ਜਿਹੜਾ ਇਹਨਾਂ ਦਾ ਜਿਹੜਾ ਵਾ ਇਹਦਾ ਕਾਰਵਾਈ ਕਰਾਵਾਂਗੇ ਮੈਂ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜੋ ਵੀ ਕੰਮ ਸ਼ਹਿਰ ਦੇ ਵੀ ਹੋਣੇ ਆ ਪੂਰੇ ਵਿਜਾਹਾ ਬਾੜਾਂ ਦੇ ਆਪਾਂ ਪਹਿਲ ਦੇ ਆਧਾਰ ਤੇ ਹਰ ਇੱਕ ਦੇ ਇਕੋ ਜੇ ਕਰਾਵਾਂਗੇ ਪਾਰਟੀ ਵਾਜੀ ਦੇ ਉੱਤੇ ਉੱਠ ਕੇ ਇਹ ਮੈਂ ਸਾਰਿਆਂ ਨੂੰ ਭਰੋਸਾ ਦਵਾਂਗਾ ਜੀ ਧੰਨਵਾਦ ਜੀ ਬਾਏ ਗੁਰਜੀ ਜੀ ਦਾ ਖਾਲਸਾ ਬਾਏ ਗੁਰਜੀ ਜੀ ਬਤੇ ਅੱਜ ਨਗਰ ਨਗਵੰਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਬਫਦ ਲੈ ਕੇ ਆਇਆ ਕਿ ਫਗਵਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ ਅਸੀਂ ਦਿਨੇ ਮੇਰਾ ਵੱਲੋਂ ਵਿਸ਼ਵਾਸ ਦਉਨੇ ਆ ਕਿ ਜੋ ਤੁਹਾਡੀ ਮੰਗ ਆ ਸਰਕਾਰ ਨੇ ਪੂਜਾ ਦੇਵਾਂਗੇ ਜਿੱਦਾਂ ਵੀ ਉਹਨਾਂ ਦਾ ਆਰਡਰ ਹੋਊਗਾ ਤਾਂ ਅਸੀਂ ਸਰ ਮੱਥੇ ਜਿਲਾ ਮਨਵਾ ਦੇ ਕੰਮਜਾਬ ਹੋਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼੍ਰੋਮ ਨੇ ਅਕਾਲੀ ਦਰ ਹਲਕਾ ਫੁਗਾੜਾ ਵੱਲੋਂ ਅੱਜ ਸਾਡੇ ਜਿਹੜੇ ਫੁਗਾੜੇ ਦੇ ਨਵੇਂ ਮੇਰ ਬਣੇ ਆਂ ਸ੍ਰੀ ਰਾਮਪਾਲ ਉਪਲ ਜੀ ਅੱਜ ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਕਿ ਫੁਗਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ ਕਿਉਂਕਿ ਬਹੁਤ ਦੇਰ ਤੋਂ ਫੁਗਾੜੇ ਦੀ ਮੰਗ ਵਾ ਕਿਉਂਕਿ ਤਕਰੀਬਨ 50 ਕਿਲੋਮੀਟਰ ਤੇ ਜਾ ਕੇ ਫੁਗਾੜੇ ਲੋਕਾਂ ਨੂੰ ਆਪਣਾ ਕੰਮ ਕਰਾਉਣਾ ਪੈਂਦਾ ਪੂਰਾ ਜਲੰਧਰ ਸ਼ਹਿਰ ਲੰਘ ਕੇ ਜਾਣਾ ਪੈਂਦਾ ਚਾਹੇ ਉਹ ਇੰਡਸਟਰੀ ਵਾਲਾ ਹੋਵੇ ਚਾਹੇ ਵਪਾਰੀ ਹੋਵੇ ਚਾਹੇ ਉਹ ਵਿਦਿਆਰਥੀ ਆ ਚਾਹੇ ਉਹ ਕੋਈ ਮੁਲਾਜ਼ਮ ਆ ਹਰ ਬੰਦੇ ਨੂੰ ਕਿਤੇ ਨਾ ਕਿਤੇ ਕੰਮ ਦੀ ਲੋਡ ਪੈਂਦੀ ਆ ਤੇ ਮੈਂ ਇਹ ਸਮਝਦਾ ਕਿ ਸਾਡੇ ਜਿਹੜੇ ਮਹਿਰ ਬਣੇ ਆ ਸੀ ਆਮਪਾਲ ਉਪਲ ਜੀ ਸੀਨੀਅਰ ਡਿਪਟੀ ਮੇ ਸਾਡੇ ਤੇਜਪਾਲ ਬਸਰਾ ਜੀ ਕਿਉਂਕਿ ਇੱਕ ਬਹੁਤ ਹੀ ਵਧੀਆ ਇਹ ਇਨਸਾਨ ਆ ਤੇ ਮੈਨੂੰ ਪੂਰਾ ਯਕੀਨ ਆ ਅੱਗੇ ਅੱਜ ਪਹਿਲੀ ਮੀਟਿੰਗ ਹੋ ਰਹੀ ਆ ਤੇ ਪਹਿਲੀ ਮੀਟਿੰਗ ਚ ਅੱਜ ਇਹ ਮਤਾ ਪਾਉਗੇ ਕਿ ਫੋਵਾੜੇ ਨੂੰ ਜ਼ਿਲ੍ਹਾ ਬਣਾਇਆ ਜਾਵੇ ਕਿਉਂਕਿ ਇਹਨਾਂ ਦੀ ਮੰਗ ਵੀ ਰਹੀ ਆ ਪਿਛੇ ਸਮੇਂ ਜੀ ਕਿ ਫੋਵਾੜੇ ਨੂੰ ਜ਼ਿਲ੍ਹਾ ਬਣਾਉਣਾ ਚਾਹੀਦਾ ਤੁਸੀਂ ਮੈਂ ਸਮਝਦਾ ਜਿੱਥੇ ਜ਼ਿਲ੍ਹਾ ਬਣੂਗਾ ਉੱਤੇ ਫਗਵਾੜਾ ਨਿਵਾਸੀ ਨੂੰ ਬਹੁਤ ਵੱਡੀ ਰਾਹਤ ਮਿਲੂਗੀ ਬਹੁਤ ਪੈਸਾ ਬਚੂਗਾ ਤੇ ਸਾਡੀ ਅੱਜ ਅਸੀਂ ਇੱਕ ਮੰਗ ਪੱਤਰ ਕਮਿਸ਼ਨ ਮੈਡਮ ਨੂੰ ਦਿੱਤਾ ਤੇ ਸਾਡੇ ਮੇਅਰ ਸਾਹਿਬ ਨੂੰ ਸਿੱਧੇ ਡਿਪਟੀ ਮੇਅਰ ਸਾਹਿਬ ਨੂੰ ਅਸੀਂ ਇਹਨਾਂ ਦਿੱਤਾ ਵਾ ਤੇ ਮੈਨੂੰ ਪੂਰਾ ਯਕੀਨ ਆ ਕਿ ਮੇਅਰ ਆਪਣੇ ਔਰ ਦੂਜਾ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਚ ਇਹ ਪੂਰਾ ਸਹਿਯੋਗ ਦੇਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ